ਹਾਂਜੀ ਦੋਸਤੋ, ਮੈਗੀ ਬਹੁਤ ਸਵਾਦ ਬਣਾਈ ਹੈ ਮੇਰੀ ਮਿਸਿਜ ਨੇ, ਕਿਆ ਬਾਤ ਹੈ। ਹੂੰ ਇੱਦਾਂ ਦੀ ਮੈਗੀ ਕਦੇ ਪਹਿਲਾਂ ਖਾਧੀ ਨਹੀਂ ਹੈਗੀ। ਆ ਦੇਖੋ।
ਹਾਂਜੀ, ਮੈਗੀ ਬਹੁਤ ਜ਼ਿਆਦਾ ਯੰਮੀ ਬਣੀ ਹੈ ਤੇ ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਖਾ ਕੇ ਇਹਨਾਂ ਚੀਜ਼ਾਂ ਨੂੰ, ਬਟ ਮੈਂ ਫਸਟ। ਹਾਂਜੀ, ਤੁਸੀਂ ਖਾਓਗੇ?
ਲਓ ਜੀ, ਆ ਜਾਓ ਜੀ ਬਾਈ ਜੀ, ਸਾਰੇ ਜੋ ਵੀ ਭੈਣ ਭਰਾ ਦੇਖ ਰਹੇ ਨੇ ਸਾਡੀ ਵੀਡੀਓ, ਮੈਗੀ ਖਾ ਲਓ। ਮੈਗੀ ਬੜੀ ਟੇਸਟੀ ਬਣੀ ਹੈ, ਕਿਉਂਕਿ ਇਹ ਤੋਂ ਪਹਿਲਾਂ ਮੈਂ ਖਾ ਗਿਆ। ਹੂੰ ਬਹੁਤ ਸਵਾਦ ਆ ਗਈ, ਬਹੁਤ ਟੇਸਟੀ ਬਣੀ ਹੈਗੀ। ਜੀ ਕਰੀ ਜਾਂਦਾ ਸੀ ਅੱਜ ਖਾਣ ਦਾ ਮੈਗੀ। ਹੂੰ ਹੂੰ ਐਂਡੇ ਗੱਲਬਾਤ ਹੈ, ਜਿਵੇਂ ਹਰਿਆਣੇ ਵਾਲੇ ਕਹਿੰਦੇ ਨੇ ਬਾਈ, ਅਰੇ ਅੰਡੇ ਗੱਲਬਾਤ ਹੈ, ਉਹ ਗੱਲਬਾਤ ਹੈ, ਸਿਰੀ ਗੱਲਬਾਤ ਹੈ। ਹੂੰ ਹੌਲੀ ਖਾ ਲਾ, ਖੋਂਦਾ ਕੋਈ।
ਬਹੁਤ ਜ਼ਿਆਦਾ ਵਧੀਆ ਬਣੀ ਆ, ਟੇਸਟੀ ਹੈਗੀ, ਬਟ ਭੁੱਖ ਵੀ ਬਹੁਤ ਲੱਗੀ ਪਈ ਹੈ ਤੇ ਟਾਈਮ ਤੁਹਾਨੂੰ ਪਤਾ ਲੰਘ ਗਿਆ, ਚਾਹ ਦਾ ਟਾਈਮ ਹੋ ਰਿਹਾ, ਚਾਹ ਵੀ ਬਣੀ ਪਈ ਹੈ।